ਬੱਚਿਓ, ਅੱਜ ਇੱਕ ਮੈਂ ਤੁਹਾਨੂੰ ਸ਼ੇਰ ਦੀ ਹੋਰ ਕਹਾਣੀ ਸੁਣਾਉਣੀ ਆ। ਭਾਈ, ਇੱਕ ਸ਼ੇਰ ਸੀ, ਉਹ ਕਿਸੇ ਤਰ੍ਹਾਂ ਲੋਕਾਂ ਨੇ ਉਹ ਕਰਕੇ ਪਿੰਜਰੇ 'ਚ ਸ਼ੇਰ ਬੰਨ੍ਹ ਲਿਆ। ਸ਼ੇਰ ਅੰਦਰ ਤਾੜ ਕੇ ਪਿੰਜਰੇ ਦੇ ਕੁੰਡਾ ਲਾ ਤਾ ਬਾਹਰੋਂ। ਕੁੰਡਾ ਲਾ ਤਾ ਜਦੋਂ ਬਾਹਰੋਂ, ਤੇ ਉਹ ਪਿੰਜਰਾ ਸੜਕ ਤੇ ਧਰਤਾ, ਆਉਂਦੇ ਜਾਂਦੇ ਰਾਹੀ ਦੇਖਦੇ। ਕਿੰਨੇ ਦਿਨ ਉਹ ਪਿੰਜਰੇ 'ਚ ਤਾੜਿਆ ਰਿਹਾ। ਫਿਰ ਉਹ ਵਿਚਾਰਾ ਭੁੱਖ ਨਾਲ ਭੁੱਖਾ ਮਰਨ ਲੱਗਿਆ, ਜਦੋਂ ਉਹਨੂੰ ਕਿਹੜਾ ਕਿਸੇ ਨੇ ਕੁਛ ਪਾਇਆ ਸੀਗਾ। ਉਹ ਆਉਂਦੇ ਜਾਂਦੇ ਰਾਹੀਆਂ ਮੂਹਰੇ ਹੱਥ ਬੰਨ੍ਹਦਾ ਬਈ ਮੈਨੂੰ ਭਾਈ ਬਾਹਰ ਕੱਢ ਦੇ। ਅਗਲੇ ਕੌਣ ਕੱਢਦੇ ਆ ਸ਼ੇਰ ਨੂੰ, ਕੌਣ ਹੱਥ ਪਾਉਂਦੇ ਆ ਵੀ ਸਾਨੂੰ ਖਾ ਜੂਗਾ। ਚੱਲ ਕੋਈ ਨਾ ਆਖੇ ਲੱਗਦਾ। ਇੱਕ ਨੇੜੇ ਦੀ ਲੰਘਣ ਲੱਗਿਆ ਆਦਮੀ, ਉਹਨੂੰ ਫੇਰ ਹੱਥ ਬੰਨ੍ਹੇ ਉਹਨੇ ਸ਼ੇਰ ਨੇ ਵੀ ਭਰਾਵਾ ਮੈਨੂੰ ਕੱਢ ਜਾ, ਬਾਹਰ ਕੱਢ ਜਾ, ਮੈਂ ਭੁੱਖਾ ਕਿੰਨੇ ਦਿਨਾਂ ਦਾ। ਉਹ ਕਹਿੰਦਾ, ਮੈਂ ਤੈਨੂੰ ਕਿਵੇਂ ਕੱਢ ਦਿਆਂ? ਜੇ ਮੈਂ ਕੱਢ ਵੀ ਦਿੱਤਾ, ਖੋਲ੍ਹ ਵੀ ਦਿੱਤਾ ਪਿੰਜਰਾ, ਤੂੰ ਮੈਨੂੰ ਖਾ ਜਾਏਂਗਾ। ਇੱਕ ਤਾਂ ਤੂੰ ਕਈ ਦਿਨਾਂ ਦਾ ਭੁੱਖਾ ਐਂ, ਤੇ ਸ਼ੇਰ ਤਾਂ ਊਂ ਵੀ ਨਹੀਂ, ਰੱਜੇ ਪੁੱਜੇ ਵੀ ਨਹੀਂ ਛੱਡਦੇ ਬੰਦੇ ਨੂੰ ਤਾਂ, ਤੇ ਮੈਂ ਨਹੀਂ ਖੋਲ੍ਹਦਾ। ਉਹ ਮਿੰਨਤਾਂ ਕਰਨ ਲੱਗ ਗਿਆ ਬਈ ਤੇਰੇ ਮੇਰੇ ਵਿਚਾਲੇ ਸੰਨ ਰੱਬ ਹੈ, ਬਈ ਮੈਂ ਤੇਰੇ ਨਾਲ ਦਗਾ ਨਹੀਂ ਕਰਦਾ, ਕੇਰਾਂ ਮੈਨੂੰ ਬਾਹਰ ਕੱਢ ਦੇ, ਮੈਂ ਹੋਰ ਕੁਛ ਵੀ ਖਾ ਲਾਂ, ਪਰ ਤੈਨੂੰ ਨਹੀਂ ਮੈਂ ਕੁਛ ਕਹਿੰਦਾ। ਉਹਨੂੰ ਤਰਸ ਆਇਆ ਵਿਚਾਰੇ ਨੇ, ਕੁੰਡਾ ਖੋਲ੍ਹਤਾ ਤਾਂ ਸ਼ੇਰ ਬਾਹਰ ਆ ਗਿਆ। ਥੋੜ੍ਹੀ ਦੂਰ ਦੋਹੇਂ ਇਕੱਠੇ ਤੁਰੇ ਗਏ, ਤੁਰੇ ਗਏ ਤਾਂ ਉਹਨੇ ਸ਼ੇਰ ਨੇ ਆਸੇ ਪਾਸੇ ਦੇਖਿਆ, ਕੋਈ ਸ਼ਿਕਾਰ ਨਜ਼ਰ ਨਾ ਆਇਆ ਉਹਦੇ। ਉਹ ਕਹਿੰਦਾ, ਲੈ ਵੀ ਭਰਾਵਾ, ਕਹਿੰਦਾ, ਕੁਛ ਨਹੀਂ, ਮੈਨੂੰ ਤਾਂ ਭੁੱਖ ਜ਼ਿਆਦੇ ਲੱਗੀ ਆ, ਮੈਨੂੰ ਕੋਈ ਚੀਜ਼ ਨਹੀਂ ਦਿਸਦੀ ਖਾਣ ਵਾਸਤੇ, ਬਈ ਹੁਣ ਤਾਂ ਮੈਂ ਤੈਨੂੰ ਹੀ ਖਾਊਂਗਾ, ਆਦਮੀ ਨੂੰ ਕਹਿੰਦਾ। ਆਦਮੀ ਬੋਲਿਆ, ਕਹਿੰਦਾ, ਦੇਖ, ਕਰ ਭਲਾ, ਅਗਲਾ ਕਹਿੰਦਾ ਹੋ ਭਲਾ, ਪਰ ਮੈਂ ਤੇਰਾ ਭਲਾ ਕੀਤਾ, ਉਦੋਂ ਤੂੰ ਸੌਹਾਂ ਖਾਂਦਾ ਸੀਗਾ ਪਰਮਾਤਮਾ ਦੀਆਂ, ਬਈ ਹੁਣ ਤੂੰ ਮੈਨੂੰ ਹੀ ਖਾਣ ਨੂੰ ਕਹਿਣਾ। ਉਹ ਕਹਿੰਦਾ, ਬਈ ਅੱਗੇ ਹੀ ਸੀਗਾ, ਕਰ ਭਲਾ ਹੋ ਭਲਾ, ਤੇ ਹੁਣ ਤਾਂ ਭਲੇ ਦਾ ਅਗਲਾ ਬੁਰਾ ਹੀ ਕਰਦਾ ਹੈ। ਉਹ ਆਦਮੀ ਵੀ ਡਰ ਗਿਆ, ਕਹਿੰਦਾ, ਇਹ ਤਾਂ ਬਈ ਗੱਲ ਠੀਕ ਨਹੀਂ। ਉਹ ਕਹਿੰਦਾ, ਅੱਜ ਕੱਲ੍ਹ ਤਾਂ ਇਹੀ ਹੈ, ਕਿਸੇ ਤੋਂ ਨਿਆਂ ਕਰਾ ਲੈ। ਕਹਿੰਦਾ, ਨਿਆਂ ਕੀਹਤੋਂ ਕਰਾਵਾਂ? ਤੁਰੇ ਗਏ, ਤੁਰੇ ਗਏ, ਆਦਮੀ ਨੂੰ ਸ਼ੇਰ ਕਹਿੰਦਾ, ਬਈ ਲੈ ਆਹ ਦਰਖਤ ਹੈ, ਇਹ ਤੋਂ ਹੀ ਤੂੰ ਨਿਆਂ ਕਰਾ ਲੈ, ਨਿਆਂ ਕਰਾ ਲੈ। ਦਰਖਤ ਥੱਲੇ ਗਏ, ਖੜ੍ਹ ਗਏ। ਕਹਿੰਦਾ, ਲੈ ਪੁੱਛ ਲੈ। ਉਹ ਆਦਮੀ ਬੋਲਿਆ, ਭਰਾਵਾ ਸਾਡਾ ਨਿਆਂ ਕਰ ਦੇ। ਜਦੋਂ ਉਹ, ਬਈ ਕੀ ਨਿਆਂ ਕਰਾਉਣਾ ਭਾਈ? ਕਹਿੰਦਾ, ਇਹ ਸ਼ੇਰ ਪਿੰਜਰੇ 'ਚ ਤਾੜਿਆ ਹੋਇਆ ਸੀਗਾ, ਇਹ ਮੇਰੀਆਂ ਮਿੰਨਤਾਂ ਕਰਨ ਲੱਗ ਗਿਆ ਬਈ ਮੈਂ ਤੈਨੂੰ ਕੋਈ ਨੁਕਸਾਨ ਨਹੀਂ ਪਹੁੰਚਾਉਂਦਾ, ਬਈ ਮੈਨੂੰ ਤੂੰ ਬਾਹਰ ਕੱਢ ਦੇ, ਮੈਂ ਕਈ ਦਿਨਾਂ ਦਾ ਭੁੱਖਾ।
ਤੇ ਮੈਂ ਕਹਿੰਦਾ ਕੁੰਡਾ ਖੋਲ੍ਹਤਾ, ਇਹ ਸ਼ੇਰ ਬਾਹਰ ਆ ਗਿਆ। ਤੁਰਿਆ ਕਹਿੰਦਾ, ਥੋੜ੍ਹੀ ਦੂਰ ਤੁਰਿਆ ਤਾਂ ਕਹਿੰਦਾ ਕਿ ਬਈ ਮੈਨੂੰ ਤਾਂ ਕੋਈ ਸ਼ਿਕਾਰ ਨਹੀਂ ਦਿਸਦਾ, ਵੀ ਮੈਨੂੰ ਤਾਂ ਬਾਹਲੀ ਭੁੱਖ ਲੱਗੀ ਹੈ, ਮੈਂ ਤਾਂ ਇਹਨੂੰ ਹੀ ਖਾਊਂਗਾ ਹੁਣ। ਉਹ ਕਹਿੰਦਾ ਵੀ ਇਹ ਤਾਂ ਕੰਮ ਠੀਕ ਨਹੀਂ ਗਾ, ਮੈਂ ਤਾਂ ਤੇਰਾ ਭਲਾ ਕੀਤਾ, ਤੂੰ ਮੇਰਾ ਬੁਰਾ ਤਕਾਉਣਾ। ਉਹ ਕਹਿੰਦਾ, ਠੀਕ ਹੈ ਭਾਈ, ਅੱਜ ਕੱਲ੍ਹ ਜ਼ਮਾਨਾ ਹੀ ਇਹੋ ਜਿਹਾ ਆ ਗਿਆ। ਦਰੱਖਤ ਬੋਲਿਆ, ਕਹਿੰਦਾ, ਇਹ ਉਹ ਕਿਵੇਂ? ਕਹਿੰਦਾ, ਦੇਖ, ਸਿਖਰ ਦੁਪਹਿਰਾ ਹੁੰਦਾ ਹੈ, ਧੁੱਪ ਹੁੰਦੀ ਹੈ, ਤਾਂ ਲੋਕ ਥੱਕੇ ਟੁੱਟੇ ਰਾਹੀ ਸਾਰੇ ਮੇਰੇ ਹੇਠਾਂ ਆ ਕੇ ਛਾਂ 'ਚ ਪੈਂਦੇ ਆ, ਠੰਡੀ ਹਵਾ ਮਿਲਦੀ ਆ ਉਹਨਾਂ ਨੂੰ, ਆਰਾਮ ਕਰਦੇ ਆ। ਆਰਾਮ ਕਰਦੇ ਨਾਲੇ ਪਏ ਥੱਲੇ ਐਂ ਦੇਖੀ ਜਾਣਗੇ ਬਈ ਆ ਕੇ ਹੋਰ ਲੋਕ ਵੀ ਪਿੰਡ ਦੇ ਪੈਂਦੇ ਆ, ਬਹਿੰਦੇ ਆ ਮੇਰੇ ਛਾਂ ਥੱਲੇ, ਤੇ ਐਂ ਦੇਖਦੇ ਰਹਿੰਦੇ ਆ ਬਈ ਕਿਹੜਾ ਟਾਹਣਾ ਵੱਢੀਏ, ਕਿਹੜਾ ਉਹ ਠੀਕ ਹੈ, ਉਹ ਫਲਾਨੇ ਅੱਗੇ ਲੱਕੜਾਂ ਦੀਆਂ ਸੌ ਚੀਜ਼ ਬਣਾਉਂਦੇ ਸੀਗੇ। ਬਸ ਕਹਿੰਦਾ, ਅੱਜ ਕੱਲ੍ਹ ਨਹੀਂ ਇਹ ਜ਼ਮਾਨਾ ਵੀ ਭਲੇ ਦਾ ਭਲਾ ਹੀ ਕਰੂ, ਬਈ ਇਹਦਾ ਤਾਂ ਪਤਾ ਨਹੀਂ ਹੁਣ ਤੈਨੂੰ ਖਾਊਗਾ ਇਹ ਤਾਂ। ਉਹ ਕਹਿੰਦਾ, ਲੈ ਬਸ, ਕਹਿੰਦਾ ਬਈ ਮੇਰੇ ਪੱਖ 'ਚ ਹੀ ਉਹਨੇ ਫੈਸਲਾ ਦਿੱਤਾ। ਆਦਮੀ ਕਹਿੰਦਾ, ਚੱਲ, ਕਹਿੰਦਾ ਆ ਕੇ ਦੇਖਦੇ ਆਂ। ਉਹ ਸ਼ੇਰ ਕਹਿੰਦਾ, ਲੈ ਇੱਕ ਹੋਰ ਕਿਸੇ ਤੋਂ ਪੁੱਛ ਲੈ, ਬਈ ਜੇ ਤੈਨੂੰ ਹਜੇ ਸੱਚ ਨਹੀਂ ਆਉਂਦਾ, ਬਈ ਜ਼ਮਾਨਾ ਹੀ ਇਹੋ ਜਿਹਾ ਆ ਗਿਆ। ਉਹ ਕਹਿੰਦਾ, ਹੋਰ ਦੇਖ ਲੈ। ਉਹ ਕਹਿੰਦਾ, ਚੱਲ। ਤੁਰੇ ਗਏ, ਤੁਰੇ ਗਏ। ਕਹਿੰਦੇ, ਆਹ ਸੜਕ ਤੋਂ ਹੀ ਪੁੱਛ ਲੈ, ਰਸਤੇ ਤੋਂ ਹੀ ਪੁੱਛ ਲੈ ਖੜ੍ਹ ਕੇ, ਬਈ ਭਾਈ, ਬਈ ਕੀ ਆਹ ਸਾਡਾ ਫੈਸਲਾ ਕਰ ਦੇ। ਉਹਨਾਂ ਨੇ ਸਾਰੀ ਗੱਲ ਦੱਸੀ ਬਈ ਇਹ ਐਂ ਉਸ 'ਚ ਸੀਗਾ ਪਿੰਜਰੇ 'ਚ, ਬਈ ਮੈਂ ਕੱਢਤਾ, ਇਹ ਮੈਨੂੰ ਹੀ ਖਾਣ ਨੂੰ ਕਹਿੰਦਾ। ਬਈ ਉਹ ਸੜਕ ਰਸਤਾ ਬੋਲਿਆ, ਬਈ ਭਾਈ, ਅੱਜ ਕੱਲ੍ਹ ਤਾਂ ਜ਼ਮਾਨਾ ਇਹੀ ਹੈ, ਜੇ ਕੋਈ ਕਿਸੇ ਦਾ ਭਲਾ ਕਰਦਾ ਹੈ, ਉਹ ਅਗਲਾ ਉਹਦਾ ਬੁਰਾ ਹੀ ਚੁਕਾਉਂਦਾ। ਉਹ ਕਿਵੇਂ? ਉਹ ਕਹਿੰਦਾ, ਦੇਖ, ਮੈਂ ਚੰਗਾ ਭਲਾ ਸਾਫ਼ ਬਣਾਇਆ ਹੁੰਦਾ, ਕੋਈ ਜਾਂਦਾ ਜਾਂਦਾ ਪਿਸ਼ਾਬ ਕਰ ਦਿੰਦਾ ਮੇਰੇ ਤੇ, ਕੋਈ ਰੋੜਾ ਸਿੱਟ ਦਿੰਦਾ, ਕੋਈ ਕੰਡੇ ਖਿਲਾਰ ਜਾਂਦਾ, ਕੋਈ ਉਹ ਕੁਛ ਵੀ ਕਹਿੰਦਾ ਸਿੱਟਦੇ, ਬਸ ਐਂ ਮੈਨੂੰ ਸਾਫ਼ ਨਹੀਂ ਰਹਿਣ ਦਿੰਦੇ। ਮੈਂ ਕਹਿੰਦਾ ਇਹਨਾਂ ਨੂੰ ਕਿੰਨਾ ਆਰਾਮ ਦਿੰਦਾ, ਸਾਫ਼ ਤੇ ਤੁਰੇ ਜਾਣ, ਤੇ ਭਲੇ ਦਾ ਬੁਰਾ ਹੀ ਹੋਇਆ ਇਹ। ਉਹ ਕਹਿੰਦਾ, ਹਾਂ ਬਈ ਇਹ ਵੀ ਠੀਕ ਹੈ, ਤੂੰ ਤਾਂ ਭਲਾ ਹੀ ਕਰਦਾ ਜਦ ਸਾਫ਼ ਹੋਵੇਂ। ਚੱਲ ਭਾਈ, ਫੇਰ ਕਹਿੰਦਾ, ਇਹ ਵੀ ਠੀਕ ਹੈ। ਉਹ ਕਹਿੰਦਾ, ਫਿਰ ਜੇ ਤੂੰ ਹੋਰ ਤੈਨੂੰ ਸ਼ੱਕ ਹੈ ਕਿਸੇ ਤੋਂ, ਬਈ ਹੋਰ ਤੋਂ ਕਰਾ ਲੈ। ਜਦੋਂ ਉਹ ਰਸਤੇ ਰਸਤੇ ਫੇਰ ਤੁਰ ਪਏ, ਸ਼ੇਰ ਨੇ ਆਖਿਆ ਲੈ ਬਈ ਜੇ ਤੈਨੂੰ ਸ਼ੱਕ ਆ ਤੀਜੇ ਤੋਂ ਵੀ, ਤੀਜਾ ਵੀ ਫੈਸਲਾ ਲੈ ਲੈ ਤੂੰ, ਹੁਣ ਹੋਰ ਕਿਸੇ ਤੋਂ ਕਰਾ ਲੈਂਦੇ ਆ ਨਿਆਂ। ਚੱਲ ਉਹ ਕਹਿੰਦਾ ਕਿ ਬਈ ਉਹ ਗਿੱਦੜ ਆਉਂਦਾ, ਉਹਨੂੰ ਪੁੱਛਦੇ ਆਂ, ਉਹ ਦੱਸੂਗਾ। ਉਹ ਸ਼ੇਰ ਕਹਿੰਦਾ, ਚੱਲ ਉਹ ਤੋਂ ਪੁੱਛ ਲਈਂ। ਜਦੋਂ ਭਾਈ ਗਿੱਦੜ ਦੇ ਕੋਲੇ ਆਏ, ਉਹ ਡਰ ਕੇ ਭੱਜਣ ਲੱਗਿਆ। ਕਹਿੰਦਾ, ਠਹਿਰ ਜਾ ਸ਼ੇਰ, ਕਹਿੰਦਾ, ਜਾਂਦਾ ਤਾਂ ਕਿੱਧਰ ਐ? ਕਹਿੰਦਾ, ਮੈਂ ਤੈਨੂੰ ਖਾਂਦਾ ਤਾਂ ਹੈ ਨਹੀਂ, ਬਈ ਭੱਜਦਾ ਤੂੰ, ਮੈਂ ਖਾ ਵੀ ਸਕਦਾ, ਤੂੰ ਸਾਡਾ ਇੱਕ ਫੈਸਲਾ ਕਰ।
ਤੇ ਉਹ ਕਹਿੰਦਾ, ਕੀ? ਸ਼ੇਰ ਨੂੰ ਗਿੱਦੜ ਬੋਲਦਾ, ਸ਼ੇਰ ਬੋਲਦਾ। ਕਹਿੰਦਾ ਬਈ ਐਂ ਐ ਬਈ ਮੈਂ ਕਈ ਦਿਨਾਂ ਤੋਂ ਪਿੰਜਰੇ 'ਚ ਸ਼ਿਕਾਰੀਆਂ ਨੇ ਤਾੜ ਕੇ ਸੜਕ ਤੇ ਖੜ੍ਹਾ ਤਾ, ਸੜਕ ਤੇ ਪਿੰਜਰਾ ਧਰਤਾ, ਬਈ ਮੈਂ ਇਹਦੀ ਮਿੰਨਤ ਕੀਤੀ, ਇਹਨੇ ਮੈਨੂੰ ਬਾਹਰ ਕੱਢਤਾ। ਬਈ ਇਹ ਕਹਿੰਦਾ ਬਈ ਮੈਂ ਤੈਨੂੰ ਖਾਂਦਾ ਨਹੀਂ, ਸ਼ੇਰ ਕਹਿੰਦਾ। ਤੇ ਹੁਣ ਉਹ ਆਦਮੀ ਕਹਿੰਦਾ ਬਈ ਹੁਣ ਇਹ ਕਹਿੰਦਾ ਮੈਂ ਤੈਨੂੰ ਹੀ ਖਾਊਂਗਾ, ਬਈ ਮੈਨੂੰ ਤਾਂ ਕੁਛ ਦਿਸਦਾ ਨਹੀਂ। ਗਿੱਦੜ ਨੂੰ ਆਪਦੀ ਜਾਨ ਦੇ ਬਚਾਉਣ ਦੀ ਸੁੱਝੀ, ਬਈ ਇਹ ਤਾਂ ਜੇ ਇਹਨੂੰ ਖਾ ਲਿਆ, ਕਹਿੰਦਾ ਮੈਨੂੰ ਵੀ ਖਾ ਜੂ, ਸ਼ੇਰ ਹੈ, ਮੈਨੂੰ ਕਿਹੜਾ ਹੁਣ ਛੱਡੂਗਾ ਇਹ। ਕਹਿੰਦਾ ਖੜ੍ਹ ਜਾ, ਮੈਂ ਸੋਚਦਾ। ਕਹਿੰਦਾ ਸੋਚ ਕੇ ਕਰਦਾ। ਉਹਨੇ ਮਾੜਾ ਜਿਹਾ ਖੜ੍ਹਿਆ ਗਿੱਦੜ, ਕਹਿੰਦਾ ਆਖੇ ਚਲੋ ਬਈ, ਮੈਨੂੰ ਯਕੀਨ ਨਹੀਂ ਆਉਂਦਾ ਸ਼ੇਰ ਨੂੰ। ਕਹਿੰਦਾ ਬਈ ਤੂੰ ਪਿੰਜਰੇ 'ਚ ਵੜ ਸਕਦਾ ਬਈ ਤਾੜਿਆ ਗਿਆ, ਉਹ ਕਿਵੇਂ ਸੀਗਾ? ਕਹਿੰਦਾ ਮੈਨੂੰ ਤਾਂ ਉੱਥੇ ਚੱਲੋ ਬਈ ਜਿੱਥੇ ਤੁਸੀਂ ਪਿੰਜਰਾ ਰੱਖਿਆ ਹੋਇਆ, ਕਿਵੇਂ ਪਿੰਜਰੇ 'ਚ ਐਡਾ ਵੜਿਆ ਬਈ ਕਿਵੇਂ ਉਹ ਹੋਇਆ। ਉਹ ਕਹਿੰਦਾ ਲੈ ਚੱਲ ਤੂੰ ਐਂ ਕਰਦੀਂ, ਨਿਆਂ ਹੀ ਕਰਾਉਣਾ ਅਸੀਂ ਤਾਂ। ਤੁਰੇ ਗਏ, ਤੁਰੇ ਗਏ, ਪਿੰਜਰੇ ਕੋਲੇ ਜਾ ਕੇ ਗਿੱਦੜ ਕਹਿੰਦਾ ਲੈ ਬਈ ਵੜ ਕੇ ਦਿਖਾ ਬਈ, ਤੂੰ ਵੜ ਨਹੀਂ ਸਕਦਾ, ਇਹ ਪਿੰਜਰਾ ਛੋਟਾ ਹੈ ਬਈ ਤੈਨੂੰ ਬਹੁਤ ਮੁਸ਼ਕਲ ਹੈ। ਉਹ ਕਹਿੰਦਾ ਮੁਸ਼ਕਲ ਕੀ ਹੈ, ਮੈਂ ਤਾਂ ਵਿੱਚ ਇਹਦੇ ਬੰਦ ਸੀਗਾ, ਲੈ ਮੈਂ ਵੜ ਕੇ ਦਿਖਾ ਦਿੰਦਾ। ਤੇ ਪਿੱਛੇ ਆਦਮੀ ਖੜ੍ਹ ਗਿਆ, ਗਿੱਦੜ ਖੜ੍ਹ ਗਿਆ ਮੂਹਰੇ, ਕੋਲੇ ਆਦਮੀ ਖੜ੍ਹ ਗਿਆ, ਕਹਿੰਦਾ ਲੈ ਵੜ ਕੇ ਦਿਖਾ। ਭਾਈ ਜਦੋਂ ਸ਼ੇਰ ਵੜਿਆ, ਆਦਮੀ ਨੇ ਤਾਂ ਪੜਕ ਦੇਣੇ ਕੁੰਡਾ ਲਾ ਤਾ। ਫੇਰ ਮਿੰਨਤਾਂ ਕਰੇ ਬਈ ਹੁਣ ਮੈਂ ਫੇਰ ਮੈਂ ਬੰਦ ਹੋ ਗਿਆ, ਬਈ ਭਰਾਵਾ ਮੈਂ ਤੈਨੂੰ ਕੁਛ ਨਹੀਂ ਕਹਿੰਦਾ, ਨਾ ਮੈਂ ਗਿੱਦੜ ਨੂੰ ਖਾਵਾਂ, ਨਾ ਮੈਂ ਤੈਨੂੰ ਖਾਵਾਂ, ਭਾਵੇਂ ਬਾਹਰ ਭੁੱਖਾ ਹੀ ਰਹਾਂ, ਬਈ ਮੈਨੂੰ ਬਾਹਰ ਕੱਢ ਦਿਓ। ਫੇਰ ਉਹ ਤਾਂ ਤੁਰ ਪਏ, ਕਹਿੰਦੇ ਜਾ ਹੁਣ ਜਿਹੇ ਜਿਹਾ ਸੀਗਾ, ਜਿਹੇ ਜਿਹੀ ਤੈਂ ਸਾਡੇ ਨਾਲ ਕੀਤੀ, ਉਹੇ ਜਿਹੀ ਅਸੀਂ ਤੇਰੇ ਨਾਲ ਕਰਤੀ, ਤੂੰ ਕਿੱਥੋਂ ਛੱਡੇਂਗਾ? ਭਾਈ ਉਹ ਅੰਦਰ ਜਦੋਂ ਬੰਦ ਕਰਤਾ, ਸ਼ੁਕਰ ਕੀਤਾ ਦੋਹਾਂ ਜਣਿਆਂ ਨੇ, ਉਹਦੇ ਧੰਨਵਾਦ ਕੀਤਾ ਆਦਮੀ ਨੇ ਗਿੱਦੜ ਦਾ, ਬਈ ਚੱਲ ਭਰਾਵਾ ਤੂੰ ਮੇਰੀ ਜਾਨ ਬਚਾਤੀ, ਜੇ ਤੈਨੂੰ ਕਿਤੇ ਮੁਸ਼ਕਲ ਪਈ ਤਾਂ ਮੈਨੂੰ ਸੁਨੇਹਾ ਦੇਈਂ, ਮੈਂ ਤੇਰਾ ਵੀ ਫਾਇਦਾ ਕਰੂੰਗਾ। ਚੱਲ ਭਾਈ ਆਪੋ ਆਪਦੇ ਰਾਹ ਪਏ। ਇੰਨੀ ਕਹਾਣੀ ਸੀ। ਧੰਨਵਾਦ। ਜੇ ਬੱਚਿਓ ਤੁਹਾਨੂੰ ਵਧੀਆ ਕਹਾਣੀ ਲੱਗੇ, ਹੋਰ ਸੁਣਨ ਨੂੰ ਤੁਹਾਡਾ ਦਿਲ ਕਰੇ ਤਾਂ ਕਮੈਂਟ ਕਰਨਾ।